ਪਹਿਲਾਂ ਤਾਂ ਮੇਰੀ ਵੱਲੋਂ ਐਡਵਾਂਸ ਵਿੱਚ ਹੀ ਸਾਰੇ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ, ਜੰਡਿਆਲੇ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਇਹੀ ਆਸ ਰੱਖਦੇ ਹਾਂ ਵੀ ਸਾਰੇ ਪਰਿਵਾਰਾਂ ਲਈ, ਸਾਰੇ ਲੋਕਾਂ ਲਈ ਦੀਵਾਲੀ ਜਿਹੜੀ ਆ ਉਹ ਵਧੀਆ ਆਵੇ ਅਤੇ ਖੁਸ਼ੀ ਖੁਸ਼ੀ ਸਾਰੇ ਇਸ ਤਿਉਹਾਰ ਨੂੰ, ਪਵਿੱਤਰ ਤਿਉਹਾਰ ਨੂੰ ਮਨਾਉਣ। ਬਾਕੀ ਜਿਹੜੀ ਪਟਾਕਿਆਂ ਦੇ ਸੰਬੰਧੀ ਹੈਗੀ ਆ, ਮੇਰੀ ਸਾਰਿਆਂ ਨੂੰ ਇਹੀ ਸ਼ਹਿਰ ਵਾਸੀਆਂ ਨੂੰ ਜਾਂ ਦੁਕਾਨਦਾਰਾਂ ਨੂੰ ਰਿਕੁਐਸਟ ਆ ਕਿ ਇਹ ਬੜੇ ਤਰੀਕੇ ਦੇ ਨਾਲ ਆਪਣੇ ਉੱਥੇ ਰੱਖਣ, ਸਾਵਧਾਨੀ ਦੇ ਨਾਲ, ਜਿਹੜੇ ਬਾਜ਼ਾਰਾਂ ਦੇ ਵਿੱਚ ਸੜਕਾਂ ਦੇ ਉੱਤੇ ਇਨਕਰੋਚਮੈਂਟ ਕਰਕੇ ਨਾ ਕਰਨ। ਅੱਗ ਤੋਂ ਮੋਮਬੱਤੀ ਜਾਂ ਮਾਚਿਸ ਜਿੱਥੇ ਜ਼ਿਆਦਾ ਜਾਂ ਕੋਈ ਇਹੋ ਜਿਹੀ ਅੱਗ ਲਾਈ ਜਾਂਦੀ, ਉਹਦੇ ਲਾਗੇ ਪਟਾਕੇ ਨਹੀਂ ਰੱਖਣੇ ਚਾਹੀਦੇ ਅਤੇ ਬਿਲਕੁਲ ਸਾਵਧਾਨੀ ਦੇ ਨਾਲ ਜਿਹੜੇ ਜਿਸ ਕਾਨੂੰਨ ਦੀ ਦਾਇਰੇ ਦੇ ਵਿੱਚ ਰਹਿ ਕੇ ਉਹ ਆਪਣਾ ਸੇਲ ਕਰਨ।
ਸ਼ਰਾਰਤੀ ਅਨਸਰ ਜਿਹੜੇ ਉਹਨਾਂ ਬਾਰੇ।
ਸ਼ਰਾਰਤੀ ਅਨਸਰਾਂ ਨੂੰ ਤਾਂ ਦੇਖੋ ਸਮੇਂ-ਸਮੇਂ 'ਤੇ ਵੀ ਚੇਤਾਵਨੀ ਸਾਡੀ ਜਾਰੀ ਹੁੰਦੀ ਆ ਅਤੇ ਹੁਣ ਵੀ ਮੇਰੀ ਇਹੀ ਆ ਵੀ ਉਹ ਅੱਖ ਚੱਕ ਕੇ ਵੀ ਕਿਸੇ ਵੱਲ ਨਾ ਦੇਖਣ, ਨਾ ਕੋਈ ਇਹੋ ਜਿਹੇ ਕੋਈ ਗਲਤ ਕੰਮ ਕਰਨ, ਨਹੀਂ ਤਾਂ ਜੋ ਪਿਛਲੇ ਲੋਕਾਂ ਦਾ ਜਿਹੜੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਦਾ ਅੰਜਾਮ ਹੋਇਆ, ਉਹੀ ਅਸੀਂ ਉਹਨਾਂ ਦੇ ਨਾਲ ਕਰਾਂਗੇ। ਬਸ ਮੇਰੀ ਇਹੀ ਸਾਰਿਆਂ ਨੂੰ ਆ ਵੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਉਹਨਾਂ 'ਤੇ ਕੰਟਰੋਲ ਕਰੋ। ਜਿਹੜੇ ਅਵਾਰਾਗਰਦ ਹੈਗੇ ਆ, ਮੋਟਰਸਾਈਕਲਾਂ 'ਤੇ ਚੜ੍ਹੇ ਫਿਰਦੇ ਆ, ਉਹਨਾਂ 'ਤੇ ਆਪ ਜਿਹੜੀ ਪਾਬੰਦੀ ਲਾਉਣ।
ਸਰ, ਦੀਵਾਲੀ ਦੇ ਮਤਲਬ ਤਿਉਹਾਰ 'ਤੇ ਪੁਲਿਸ ਦਾ ਕੀ ਪ੍ਰਬੰਧ ਹੈ?
ਪੁਲਿਸ ਦੇ ਸਾਨੂੰ ਬਾਹਰੋਂ ਵੀ ਫੋਰਸ ਮਿਲ ਗਈ ਆ। ਅਸੀਂ ਸਾਰੇ ਸ਼ਹਿਰ 'ਚ ਜਿੱਦਾਂ ਅੱਗੇ ਤਿਉਹਾਰਾਂ ਦੇ ਵਿੱਚ ਦੁਸਹਿਰੇ ਦੇ ਉੱਤੇ ਨਾਕੇ ਲਗਾਏ ਸੀ, ਇੱਦਾਂ ਹੀ ਅਸੀਂ ਨਾਕੇ ਲਵਾ ਰਹੇ ਹਾਂ ਅਤੇ ਜਿਹੜੀ ਸਰਚ ਕਰਾਂਗੇ, ਚੈਕਿੰਗ ਕਰਾਂਗੇ।
ਦੁਸਹਿਰੇ ਦੇ ਉੱਤੇ ਕਾਫੀ ਤੁਹਾਡੀ ਜਿਹੜੀ ਫੋਰਸ ਕਾਫੀ ਲੱਗੀ ਸੀ, ਕਾਫੀ ਜਿਹੜੀ ਸਖਤਾਈ ਕੀਤੀ ਗਈ ਸੀ, ਦੀਵਾਲੀ ਤੇ ਵੀ ਇੱਦਾਂ ਹੀ ਚੱਲੇਗੀ?
ਜੀ, ਬਿਲਕੁਲ ਬਿਲਕੁਲ, ਸਾਡੇ ਕੋਲ ਕੁਛ ਫੋਰਸ ਆ ਗਈ ਆ, ਕੁਛ ਆ ਰਹੀ ਆ। ਉਸੇ ਤਰੀਕੇ ਦੇ ਨਾਲ ਹੀ ਅਸੀਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਸੇ ਤਰੀਕੇ ਦੇ ਨਾਲ ਹੀ ਅਸੀਂ ਇਸ ਸ਼ਹਿਰ ਦੀ ਸਿਕਿਉਰਿਟੀ ਕਰਾਂਗੇ।